ਹਰ ਮਹੀਨੇ ਦੀ ਤਰ੍ਹਾਂ ਅੱਜ ਆਜ਼ਾਦ ਜਰਨਲਿਸਟ ਦੀ ਮੀਟਿੰਗ ਕਪੂਰਥਲਾ ਪ੍ਰੈਸ ਕਲੱਬ ਵਿਖੇ ਪ੍ਰਧਾਨ ਕਿਸ਼ੋਰ ਰਾਜਪੂਤ, ਡਾਕਟਰ HS ਬਾਵਾ, ਨਰੇਸ਼ ਕਦ, ਪ੍ਰਧਾਨ ਅਸ਼ੋਕ ਗੋਗਨਾ, ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਦੇਖਰੇਖ ਹੇਠ ਹੋਈ। ਫੀਲਡ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਮੀਟਿੰਗ ਵਿੱਚ ਪ੍ਰਧਾਨ ਕਿਸ਼ੋਰ ਰਾਜਪੂਤ ਨੇ ਕਈ ਪੱਤਰਕਾਰਾਂ ਦੀਆਂ ਸਮੱਸਿਆਵਾਂ ਦਾ ਹੱਲ ਵੀ ਕੱਢਿਆ।
ਪ੍ਰਧਾਨ ਕਿਸ਼ੋਰ ਰਾਜਪੂਤ, ਡਾਕਟਰ HS ਬਾਵਾ, ਨਰੇਸ਼ ਕੱਜੀ, ਹੋਰ ਵੀ ਸੀਨੀਅਰ ਪੱਤਰਕਾਰਾਂ ਦੀ ਦੇਖ ਰੇਖ ਵਿੱਚ ਮੀਟਿੰਗ ਹੁੰਦੀ ਆ ਤੇ ਹਰ ਵਾਰੀ ਨਵੇਂ ਮੁੱਦਿਆਂ ਤੇ ਗੱਲਬਾਤ ਹੁੰਦੀ ਆ। ਆਓ ਪ੍ਰਧਾਨ ਜੀ ਨੂੰ ਪੁੱਛੀਏ ਕਿ ਇਸ ਵਾਰ ਕਿਹੜੇ ਨਵੇਂ ਮੁੱਦੇ ਲੈ ਕੇ ਆਏ ਤੇ ਕਿਹੜੇ ਕਿਹੜੇ ਜਿਹੜੇ ਸਮੱਸਿਆ ਉਹਨਾਂ ਨੂੰ ਦੂਰ ਕਰਨਗੇ। ਨਮਸਕਾਰ ਪ੍ਰਧਾਨ ਜੀ।
ਜੈ ਹਿੰਦ ਜੀ।
ਪ੍ਰਧਾਨ ਜੀ, ਪਹਿਲਾਂ ਤੇ ਆਹ ਦੱਸੋ ਕਿ ਹਰ ਮਹੀਨੇ ਨਵੇਂ ਨਵੇਂ ਮੁੱਦਿਆਂ ਤੇ ਗੱਲਬਾਤ ਹੁੰਦੀ ਆ, ਇਸ ਵਾਰ ਕਿਹੜੇ ਨਵੇਂ ਮੁੱਦੇ ਆਏ ਆ?
ਮੈਂ ਕਿਸ਼ੋਰ ਰਾਜਪੂਤ, ਪ੍ਰਧਾਨ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ punjab. ਸਭ ਤੋਂ ਪਹਿਲੇ ਤਾਂ ਮੈਂ ਜਿਹੜੇ ਤੁਹਾਡੇ ਚੈਨਲ ਹੈ, ਜਿਹਦੇ ਵਿੱਚ ਤੁਸੀਂ ਸਾਡਾ ਹਰ ਮਹੀਨੇ ਦੀ 18 ਤਰੀਕ ਸਾਰੇ ਚੈਨਲ ਸਾਡਾ ਪ੍ਰੋਗਰਾਮ ਦਿਖਾਉਂਦੇ ਆ, 24 news, BR news, crime news, K9 ਅਤੇ BBP, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਆ, ਜਿਹੜੇ ਸਾਡੇ ਹਰ ਮਹੀਨੇ ਦੀ ਜਿਹੜੀ ਸਾਡੀ ਮੀਟਿੰਗ ਹੁੰਦੀ ਆ, ਉਹ ਜਿਹੜੀਆਂ ਗਤੀਵਿਧੀਆਂ ਆਮ ਲੋਕਾਂ ਤੱਕ ਤੇ punjab ਸਰਕਾਰ ਤੱਕ ਪਹੁੰਚਾਉਂਦੇ ਆ।
ਤੇ ਮੈਨੂੰ ਆਹ ਦੱਸੋ ਕਿ ਜਿੱਦਾਂ ਕਿ ਪੱਤਰਕਾਰਾਂ ਦੀ ਸਮੱਸਿਆ ਆ ਰਹੀਆਂ ਵਾ, ਉਹਨਾਂ ਨੂੰ ਤੁਸੀਂ ਸੁਲਝਾਉਂਦੇ ਹੋ, ਇਸ ਵਾਰ ਵੀ ਕੋਈ ਪੱਤਰਕਾਰਾਂ ਦੀ ਨਵੀਂ ਸਮੱਸਿਆ ਹੈ ਜਿਹਨਾਂ ਨੂੰ ਸੁਲਝਾਇਆ ਜਾ ਰਿਹਾ?
ਬਿਲਕੁਲ ਜੀ, ਜਿੰਨੇ ਵੀ ਮੇਰੀ ਟੀਮ 'ਚ ਪੱਤਰਕਾਰ ਹੈ, ਸਾਡੀ ਜਿਹੜੀ ਟੀਮ ਹੈ ਬਹੁਤ ਹੀ ਯੋਗ ਟੀਮ ਹੈਗੀ ਆ, ਜਿਹਦੇ ਡਾਇਰੈਕਟਰ ਡਾਕਟਰ HS ਬਾਬਾ ਹੈਗੇ ਆ। ਮੈਂ ਤਾਂ ਹਰ ਪੱਤਰਕਾਰ ਨੂੰ ਕਿਹਾ ਕਿ ਮੇਰਾ ਫੋਨ ਜਿਹੜਾ 24 ਘੰਟੇ ਚੱਲਦਾ ਵਾ। ਸੋ ਮੈਂ ਅੱਜ ਬੜਾ ਧੰਨਵਾਦੀ ਆ ਜਿਹੜੇ ਸਾਡੇ ਪੱਤਰਕਾਰ ਹਰ ਵਾਰੀ ਮੀਟਿੰਗ 'ਚ ਹਿੱਸਾ ਲੈਂਦੇ ਆ, ਇਹਨਾਂ ਵਿੱਚੋਂ ਸੀਨੀਅਰ ਪੱਤਰਕਾਰ ਵਿਕਰਾਂਤ ਪ੍ਰਭਾਕਰ ਜੀ, UPI news channel ਦੇ ਅਤੇ ਪ੍ਰਿੰਟਰ ਮੀਡੀਆ ਦੇ ਇੰਚਾਰਜ ਡਾਕਟਰ ਸੈਮ ਜੀ, ਸੀਨੀਅਰ ਪੱਤਰਕਾਰ ਸੰਤੋਖ ਭੋਲਾ ਜੀ, ਭੁਪਿੰਦਰ ਸਿੰਘ ਨੰਦੜਾ ਜੀ, ਕੈਮਰਾਮੈਨ ਮਦਨ ਲਾਲ। ਕੈਮਰਾਮੈਨ ਮਦਨ ਲਾਲ ਜਿਹੜੇ ਇਹ ਇਕੱਲੇ ਕੈਮਰਾਮੈਨ ਜੀ, ਇਹ ਪੱਤਰਕਾਰੀ ਵੀ ਨਾਲ ਨਾਲ ਕਰਦੇ ਆ। ਸੋ ਇਹ ਬਹੁਤ ਹੀ ਦੇਖਿਆ ਕਿ ਐਕਟਿਵ ਹੈ, ਇਹ ਆਪਣੇ ਪਿੰਡਾਂ 'ਚ ਬਹੁਤ ਜ਼ਿਆਦਾ ਮਸ਼ਹੂਰ ਹੈ। ਸੋ ਮੈਨੂੰ ਬਹੁਤ ਖੁਸ਼ੀ ਹੁੰਦੀ ਕਿ ਜਿਹੜੇ ਮੇਰੇ ਪੱਤਰਕਾਰ ਹੈ ਉਹ ਅੱਗੇ ਵਧ ਰਹੇ ਆ। ਸੋ
ਪ੍ਰਧਾਨ ਜੀ, ਇੱਕ ਗੱਲ ਹੋਰ ਸੁਣਨਾ ਚਾਹੀਏ ਕਿ DPRO ਸਾਹਿਬ ਨੇ ਕੋਈ ਨਵੇਂ ਗਰੁੱਪ ਬਣਾਏ ਆ ਤੇ ਕੁਝ ਚੁਣੇ ਹੋਏ ਪੱਤਰਕਾਰਾਂ ਦੇ I card issue ਕੀਤੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਕੁਐਸਚਨ ਤੁਸੀਂ ਪੁੱਛਿਆ। ਪਿਛਲੇ ਦਿਨੀਂ ਲੋਕ ਸਭਾ ਚੁਣਾਵ ਹੋਏ ਆ। ਲੋਕ ਸਭਾ ਚੁਣਾਵਾਂ ਤੋਂ ਪਹਿਲੇ ਇਹਨਾਂ ਨੇ ਇੱਕ DPRO group ਸੀਗਾ ਇਹਨਾਂ ਦਾ ਬਣਿਆ ਆ, ਉਹਦੇ 'ਚ ਇਹਨੇ ਮੈਸੇਜ ਪਾਇਆ ਸੀਗਾ ਕਿ ਯੈਲੋ ਕਾਰਡ ਹੋਲਡਰ ਜਿਹੜੇ ਆ, ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਹੈਗੇ ਆ ਉਹ ਕਾਰਡ ਜਿਹੜੇ ਇਸ਼ੂ ਕੀਤੇ ਜਾਣਗੇ, ਜਿਹਦੇ ਵਿੱਚ ਜਿੱਦਣ ਵੋਟਾਂ ਪੈਣੀਆਂ ਹੈ ਤੇ ਉਹ ਜਿਹੜੇ ਪੱਤਰਕਾਰ ਹੈ ਉਹ ਕਵਰਿੰਗ ਕਰਨਗੇ। ਉਹ ਤੋਂ ਬਾਅਦ ਜਿਹੜੇ ਵੋਟਾਂ ਦੀ ਗਿਣਤੀ ਹੈ, ਉਸ ਦਿਨ ਵਾਸਤੇ ਉਹ ਵੱਖਰੇ ਕਾਰਡ ਜਿਹੜੇ ਇਸ਼ੂ ਕੀਤੇ ਜਾਣੇ ਸੀਗੇ। ਉਹ ਇਹਨਾਂ ਨੇ, DPRO ਨੇ, ਮੈਨੂੰ ਜਿੱਥੇ ਤੱਕ ਪਤਾ ਲੱਗਾ ਜੀ, ਕੁਝ ਪੱਤਰਕਾਰ ਜਿਹੜੇ ਆ ਉਹਨਾਂ ਦੇ ਮੈਨੂੰ ਫੋਨ ਆਏ ਕਿ ਭਾਈ ਸਾਡਾ ਜਿਹੜਾ ਯੈਲੋ ਕਾਰਡ ਹੋਣ ਦੇ ਬਾਵਜੂਦ ਵੀ ਸਾਡਾ ਕਾਰਡ ਨਹੀਂ ਬਣਿਆ। ਸੋ ਅਸੀਂ ਇਹ ਵੀ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਤੇ ਬਹੁਤ ਗੰਭੀਰ ਮੁੱਦਾ ਵਾ। ਜਿੱਦਾਂ ਕਿ ਮੇਰੇ ਪੱਤਰਕਾਰ ਕਹਿੰਦੇ ਆ ਕਿ DPRO ਨੇ ਇਹ ਜਵਾਬ ਦਿੱਤਾ ਵਾ, ਕੁਛ DPR office ਤੋਂ ਪਤਾ ਲੱਗਾ ਵਾ ਕਿ ਜਿਹੜੇ ਐਤਕੀ ਯੈਲੋ ਕਾਰਡ ਹੋਲਡਰਾਂ ਨੂੰ ਵੀ ਜਿਹੜੇ ਕਾਰਡ ਬਣਾ ਕੇ ਦਿੱਤੇ ਆ, ਕੁਛ ਚੁਣਿੰਦਾ ਪੱਤਰਕਾਰ ਹੈ। ਸੋ ਅਸੀਂ ਅੱਜ ਜਿਹੜੇ ਮੇਰੇ ਪੱਤਰਕਾਰ ਸਾਥੀ ਹੈ, ਜਿਨ੍ਹਾਂ ਦਾ ਮੈਨੂੰ ਫੋਨ ਆਏ, DPRO ਨਾਲ ਅਸੀਂ ਗੱਲਬਾਤ ਕਰਾਂਗੇ। ਤੋ ਜਿਹੜੇ ਚੁਣਿੰਦਾ ਪੱਤਰਕਾਰ, ਇਹਨਾਂ ਦੀ ਲਿਸਟ ਵੀ ਮੰਗਾਂਗੇ ਅਸੀਂ। ਤੋ ਇਸ ਤਰ੍ਹਾਂ ਲੋਕਾਂ ਦੇ ਮੈਨੂੰ ਐਤਕੀ ਫੋਨ ਆਏ ਸੀਗੇ ਬਈ ਲੋਕ ਸਭਾ ਗਰੁੱਪ ਨਵਾਂ ਬਣਿਆ ਵਾ, ਉਹ ਗਰੁੱਪ ਦੇ ਵਿੱਚ ਵੀ ਸਾਰੇ ਪੱਤਰਕਾਰਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ। ਹਾਲਾਂਕਿ ਕੋਈ ਵੀ ਪੱਤਰਕਾਰ ਜਿਹੜਾ ਵਾ, ਸਰਕਾਰ ਉਹਨੂੰ ਕੋਈ ਭੱਤਾ ਨਹੀਂ ਦਿੰਦੀ, ਸਰਕਾਰ ਉਹਨੂੰ ਕੋਈ ਤਨਖਾਹ ਨਹੀਂ ਦਿੰਦੀ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਭਾਰਤ ਸਰਕਾਰ ਹੈ। ਲੇਕਿਨ ਵੈਬ ਚੈਨਲ ਦਾ ਪੱਤਰਕਾਰ ਹੈ, ਛੋਟਾ ਮੀਡੀਆ ਦਾ ਪੱਤਰਕਾਰ ਹੈ, ਪ੍ਰਿੰਟ ਪੱਤਰਕਾਰ ਹੈ, ਜਿਹੜੀਆਂ ਸਰਕਾਰੀ ਜਿੰਨੀ ਵੀ ਗਤੀਵਿਧੀਆਂ ਵਾ, ਉਹ ਲੋਕਾਂ ਦੇ ਵਿੱਚ ਤੇ ਸਰਕਾਰ ਦੇ ਵਿੱਚ ਇੱਕ ਪੁਲ ਦੀ ਤਰ੍ਹਾਂ ਕੰਮ ਕਰਦੇ ਆ। ਤੇ ਫਿਰ ਮੈਨੂੰ ਨਹੀਂ ਇਹ ਸਮਝ ਆਈ ਕਿ DPRO ਉਹਨਾਂ ਜਿਹੜੇ ਕੁਝ ਪੱਤਰਕਾਰਾਂ ਦਾ ਜਿਹੜਾ ਕੁਐਸਚਨ ਸੀਗਾ, ਉਹਨਾਂ ਨੇ ਕਿਉਂ ਨਹੀਂ ਕਾਰਡ ਇਸ਼ੂ ਕਰਕੇ ਦਿੱਤੇ। ਤੇ ਮੈਂ ਡਾਕਟਰ ਬਾਵਾ ਜੀ, ਡਾਕਟਰ ਸ਼ਾਮ ਜੀ।
ਦੀ ਗੱਲਬਾਤ ਡਾਕਟਰ HS ਬਾਵਾ, ਡਬਲ ਡਾਇਰੈਕਟਰ ਨਾਲ ਗੱਲਬਾਤ ਹੋ ਰਹੀ ਆ। ਉਹਨਾਂ ਨੂੰ ਪੁੱਛਾਂਗੇ ਕਿ ਉਹੀ ਸਵਾਲ ਕਿ ਪੱਤਰਕਾਰ ਦੀ ਵੈਲਿਊ ਇਸ ਟਾਈਮ ਕਿਉਂ ਨਹੀਂ ਆ। ਸਤਿ ਸ਼੍ਰੀ ਅਕਾਲ ਡਾਕਟਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੋ ਮੇਰਾ ਸਵਾਲ ਸੀਗਾ ਪ੍ਰਧਾਨ ਜੀ ਕੋਲ, ਉਹੀ ਸਵਾਲ ਤੁਹਾਡੇ ਕੋਲ ਹੋਗਾ ਕਿ ਪੱਤਰਕਾਰ ਦੀ ਇਸ ਟਾਈਮ ਵੈਲਿਊ ਕਿਉਂ ਨਹੀਂ ਆ?
ਪ੍ਰਧਾਨ ਜੀ ਦੇ ਜਵਾਬ ਨਾਲ ਤਸੱਲੀ ਨਹੀਂ ਹੋਈ ਤੁਹਾਡੀ?
ਨਹੀਂ, ਹਾਲੇ ਤਸੱਲੀ ਕਿਉਂਕਿ ਨਹੀਂ ਜੀ, ਉਹਨਾਂ ਨੇ ਕਿਉਂਕਿ ਸਹੀ ਜਵਾਬ ਨਹੀਂ ਦਿੱਤਾ। ਅਸੀਂ ਇਸ ਟਾਈਮ ਜਵਾਬ ਤੁਹਾਡੇ ਕੋਲ ਲੈਣਾ ਚਾਹੁੰਦੇ ਹਾਂ।
ਠੀਕ ਹੈ ਜੀ। ਪੱਤਰਕਾਰਤਾ ਜਿਹੜਾ ਮੀਡੀਆ ਜਿਹੜਾ ਹੈਗਾ, ਇਹ ਲੋਕਤੰਤਰ ਦਾ ਜਿਹੜਾ ਚੌਥਾ ਥੰਮ੍ਹ ਹੈ, ਇਹ ਆਪਾਂ ਸਾਰੇ ਜਾਣਦੇ ਹਾਂ। ਪਰ ਇਹ ਥੰਮ੍ਹ ਨੂੰ ਵੀ ਕਿਤੇ ਨਾ ਕਿਤੇ ਘੁਣ ਜਿਹਾ ਲੱਗਣਾ ਸ਼ੁਰੂ ਹੋ ਗਿਆ। ਇਹਦੇ ਵਿੱਚ ਜਿਵੇਂ ਆਪਾਂ ਗੱਲਾਂ ਕਰਦੇ ਹੁੰਦੇ ਹਾਂ, ਮਹਿਕਮਿਆਂ ਦੇ ਵਿੱਚ ਕਈ ਵਾਰੀ ਅਫਸਰਾਂ ਦੇ ਬਿਆਨ ਸੁਣਦੇ ਹਾਂ, ਕਈ ਵਾਰੀ ਲੀਡਰਾਂ ਦੇ ਬਿਆਨ ਸੁਣਦੇ ਹਾਂ ਵੀ ਕੋਈ ਮਹਿਕਮੇ 'ਚ ਕਾਲੀਆਂ ਭੇਡਾਂ ਪ੍ਰਵੇਸ਼ ਕਰ ਗਈਆਂ। ਤੇ ਇਸ ਮੀਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਉਹ ਕਾਲੀਆਂ ਭੇਡਾਂ ਪ੍ਰਵੇਸ਼ ਕਰ ਗਈਆਂ, ਜਿਨ੍ਹਾਂ ਦਾ ਮੀਡੀਆ ਨਾਲ ਕੋਈ ਲੈਣਾ ਦੇਣਾ ਨਹੀਂ, ਜਿਨ੍ਹਾਂ ਦਾ ਮੀਡੀਆ ਦਾ ਕੋਈ ਦੂਰ ਤੱਕ ਦਾ ਸੰਬੰਧ ਨਹੀਂ। ਉਹ ਲੋਕ ਜਿਨ੍ਹਾਂ ਦਾ ਇਹ ਕੰਮ ਹੀ ਨਹੀਂ ਮੀਡੀਆ ਦਾ।
ਉਹ ਜਦੋਂ ਇਸ ਜਿਹੜਾ ਮੀਡੀਆ ਦੇ ਵਿੱਚ ਪ੍ਰਵੇਸ਼ ਕਰ ਗਏ ਤੇ ਉਹ ਕਦੀ ਵੀ ਜਿਹੜਾ ਮੀਡੀਆ ਦੇ ਜਿਹੜਾ ਹੈਗਾ ਵੀ ਕੋਈ ਨਾਮ ਬਣੇ। ਮੀਡੀਆ ਦਾ ਕੰਮ ਤਾਂ ਹੈਗਾ ਸਰਕਾਰਾਂ ਅਤੇ ਲੋਕਾਂ ਦੇ ਵਿੱਚ ਇੱਕ ਪੁਲ ਦਾ ਕੰਮ ਕਰਨਾ। ਤੇ ਅੱਜ ਇਹ ਮੀਡੀਆ ਸਾਰੇ ਨਹੀਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਜਿਹੜੀਆਂ ਉਹ ਕਾਲੀਆਂ ਭੇਡਾਂ ਆ ਗਈਆਂ ਵਿੱਚ, ਉਹਨਾਂ ਦੀ ਸ਼ਨਾਖਤ ਕਰਨੀ ਜ਼ਰੂਰੀ ਆ। ਜਿੰਨਾ ਚਿਰ ਉਹ ਇਸ ਜਿਹੜਾ ਹੈਗਾ ਕਿੱਤੇ, ਉਹਨਾਂ ਨੇ ਕਿੱਤਾ ਬਣਾ ਲਿਆ, ਉਹਨਾਂ ਨੇ ਮੀਡੀਆ ਜਿਹੜਾ ਇੱਕ ਸਮਾਜ ਸੇਵਾ ਦਾ ਜ਼ਰੀਆ ਸੀ, ਲੋਕਾਂ ਦੀ ਹੈਲਪ ਕਰਨ ਵਾਲਾ ਜ਼ਰੀਆ ਸੀ, ਹੈ ਆ, ਰਹੇਗਾ ਵੀ, ਪਰ ਉਹਨਾਂ ਕਾਲੀਆਂ ਭੇਡਾਂ ਦੀ ਪਛਾਣ ਕਰਨ ਦੀ ਜ਼ਰੂਰਤ ਆ, ਉਹਨਾਂ ਨੂੰ ਇਸ ਕਿੱਤੇ ਤੋਂ ਖਦੇੜਨ ਦੀ ਜ਼ਰੂਰਤ ਆ। ਜਿੰਨਾ ਚਿਰ ਉਹਨਾਂ ਨੂੰ ਅਸੀਂ ਪਛਾਣ ਕਰਕੇ ਉਹਨਾਂ ਦੇ ਕਿੱਤੇ ਨੂੰ ਬੰਦ ਨਹੀਂ ਕਰਾ ਦਿੰਦੇ, ਉਹਨਾਂ ਨੂੰ ਖਦੇੜ ਨਹੀਂ ਦਿੰਦੇ, ਓਨਾ ਚਿਰ ਇਹ ਜਿਹੜਾ ਮਸਲਾ ਹੱਲ ਹੋਣ ਵਾਲਾ ਨਹੀਂ, ਉਹ ਦਿਨੋਂ ਦਿਨ, ਦਿਨ ਪ੍ਰਤੀ ਦਿਨ ਹੋਰ ਵਿਗੜ ਸਕਦਾ।
ਤੇ ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸੋ ਕਿ ਜਿੱਦਾਂ ਕਿ ਮਤਲਬ ਆਪਣੇ ਵੈਬ ਚੈਨਲ ਜਾਂ ਛੋਟੇ ਮੋਟੇ ਚੈਨਲ ਆ, ਉਹ 1000 1500 ਰੁਪਏ ਲੈ ਕੇ I card issue ਕਰਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਚਲੋ ਇਹਦੇ ਬਾਰੇ ਤਾਂ ਨਹੀਂ ਮੈਨੂੰ ਪਤਾ ਵੀ ਕੋਈ ਪੈਸੇ ਲਾ ਕੇ ਕੋਈ ਇਸ਼ੂ ਕਰਦਾ ਜਾਂ ਕੋਈ ਕਿਵੇਂ ਕਰਦਾ। ਜਦੋਂ ਵੀ ਕੋਈ, ਮੰਨ ਲਓ ਮੈਂ ਆਪਣੀ ਅਖਬਾਰ ਛਾਪਦਾ ਹੈਗਾ, ਮੈਂ ਆਪਣੀ ਅਖਬਾਰ ਛਾਪਦਾ ਤੇ ਉਹਨੂੰ ਭਾਰਤ ਸਰਕਾਰ ਤੋਂ ਜਿਹੜੀ ਹੈਗੀ ਆ ਰਜਿਸਟ੍ਰੇਸ਼ਨ ਕਰਾਈ ਹੋਈ ਆ, ਮਾਨਤਾ ਪ੍ਰਾਪਤ ਹੈਗੀ ਜਿਹੜੀ ਭਾਰਤ ਸਰਕਾਰ ਤੋਂ ਮੇਰੇ ਵਾਲੀ ਅਖਬਾਰ। ਅਖਬਾਰ ਚਲਾਉਣ ਨੂੰ ਜਿਹੜੇ ਰੂਲ ਐਂਡ ਰੈਗੂਲੇਸ਼ਨ ਮੈਂ ਬਣਾਉਣੇ ਆ, ਮੈਂ ਦੇਖਣੇ ਆ ਵੀ ਮੈਂ ਕੋਈ ਪੱਤਰਕਾਰ ਭਰਤੀ ਕਰਨਾ ਤੇ ਉਹ ਮੈਂ ਜਿਹੜੀ ਉਹਦੀ ਫਾਈਲ ਤਿਆਰ ਕਰਵਾਉਣੀ ਆ, ਉਹਦੇ ਵਿੱਚ ਕੀ ਆਪਣੇ ਜਿਹੜੇ ਕਾਨੂੰਨ ਬਣਾਉਣੇ ਆ, ਕਿਵੇਂ ਉਹਨੂੰ ਆਪਣੇ ਨਾਲ ਜੋੜਨਾ, ਉਹਦੀਆਂ ਡਿਊਟੀਆਂ ਕੀ ਲਾਉਣੀਆਂ। ਮਸਲਾ ਇਹ ਨਹੀਂ ਜ਼ਰੂਰੀ ਵੀ ਜਿਹੜਾ ਤੁਸੀਂ ਮੈਨੂੰ ਪੁੱਛਿਆ ਵੀ ਕੋਈ ਪੈਸੇ ਲੈ ਕੇ ਕਰਦਾ। ਦੇਖਣ ਵਾਲੀ ਗੱਲ ਇਹ ਆ ਵੀ ਉਹ ਉਹਨਾਂ ਦੇ ਵਿੱਚੋਂ ਚਾਹੇ ਉਹ ਅਖਬਾਰਾਂ ਹੈਗੀਆਂ, ਚਾਹੇ ਉਹ ਚੈਨਲ ਹੈਗੇ ਆ, ਉਹ ਭਾਰਤ ਸਰਕਾਰ ਤੋਂ ਜਾਂ ਜਿਹੜਾ ਵੀ ਕੋਈ ਮਹਿਕਮਾ ਹੈਗਾ ਜਿੱਥੋਂ ਮਾਨਤਾ ਮਿਲਣੀ ਆ, ਉਹ ਉੱਥੋਂ ਮਾਨਤਾ ਪ੍ਰਾਪਤ ਹੈ, ਉਹਨਾਂ ਕੋਲ ਭਾਰਤ ਸਰਕਾਰ ਦੀ ਕੋਈ ਰਜਿਸਟ੍ਰੇਸ਼ਨ ਹੈ। ਮੇਰੇ ਧਿਆਨ ਵਿੱਚ ਆਇਆ ਪਿਛਲੇ ਸਮੇਂ ਦੇ ਵਿੱਚ ਵੀ ਇੱਕ ਮੋਦੀ ਨੇ ਇੱਕ ਜਿਹੜਾ ਕੋਈ ਇੱਕ ਜਿਹੜੀ ਕੋਈ ਸਾਈਟ ਸ਼ੁਰੂ ਕੀਤੀ ਆ, ਜਿਹਦੇ ਤੋਂ ਜਿਹੜੇ ਨਾ ਲੋਕ ਆਪਣੇ ਹੈਗੇ ਆ, ਦਸਤਕਾਰੀ ਲੋਕ ਜਿਹੜੇ ਉਸ ਐਪ ਤੋਂ ਆਪਣੇ ਕਾਰੋਬਾਰ ਦੀ ਰਜਿਸਟ੍ਰੇਸ਼ਨ ਕਰਾ ਸਕਦੇ ਆ। ਤੇ ਮੈਨੂੰ ਪਤਾ ਲੱਗਾ ਵੀ ਕੁਛ ਲੋਕਾਂ ਨੇ ਉਸ ਐਪ ਤੋਂ ਜਿਹੜਾ ਹੈਗਾ ਆਪਣੇ ਚੈਨਲ ਰਜਿਸਟਰ ਕਰਾ ਲਏ। ਉਸ ਐਪ ਨੂੰ ਉਹ ਤਾਂ ਔਨਲਾਈਨ ਹੈਗੀ ਆ। ਹੁਣ ਜੇ ਤਾਂ ਉੱਥੇ ਕੋਈ ਅਗਲੇ ਬੰਨੇ ਬੰਦਾ ਬੈਠਾ ਹੋਵੇ, ਉਹ ਗਏ ਨੂੰ ਮਨ੍ਹਾ ਕਰ ਦੇਵੇ ਵੀ ਨਹੀਂ ਭਾਈ, ਇਹ ਤੁਹਾਡੇ ਵਾਸਤੇ ਨਹੀਂ ਗਾ, ਤੇ ਉਹ ਜੋ ਕੁਛ ਵੀ ਹੋ ਰਿਹਾ ਔਨਲਾਈਨ ਹੋ ਰਿਹਾ, ਉਹ ਸਰਾਸਰ ਗਲਤ ਹੋ ਰਿਹਾ। ਇਹਨਾਂ ਗੱਲਾਂ ਵੱਲ ਵੀ ਜਿਹੜਾ ਕਈ ਵਾਰੀ ਸਰਕਾਰਾਂ ਦੇ ਧਿਆਨ 'ਚ ਨਹੀਂ ਜਾਂਦੀਆਂ ਗੱਲਾਂ, ਪਤਾ ਹੀ ਨਹੀਂ ਹੁੰਦਾ। ਤੇ ਉਹ ਜਿਹੜੇ ਲੋਕ ਕਰ ਵੀ ਰਹੇ ਆ ਜਾਂ ਕਰਵਾ ਵੀ ਰਹੇ ਆ, ਮੈਨੂੰ ਡਾਕਟਰ ਸੈਮ ਦੇ ਮਾਧਿਅਮ ਤੋਂ ਪਤਾ ਲੱਗਾ ਸੀ ਵੀ ਕੋਈ ਦੱਸਦਾ ਸੀਗਾ ਵੀ ਉਹਨੇ ਕੋਈ ਚੈਨਲ ਰਜਿਸਟਰ ਕਰਾਇਆ ਤੇ ਰਜਿਸਟਰ ਕਰਨ ਵਾਲੇ ਨੇ ਕਿੰਨੇ ਪੈਸੇ ਲਏ?
MSME ਦੇ ਨਾਲ।
90,000 ਰੁਪਈਆ ਕਿਸੇ ਨੇ ਕਿਸੇ ਦਾ ਚੈਨਲ ਰਜਿਸਟਰ ਕਰਨ ਦਾ ਲੈ ਲਿਆ। ਉਹ ਕਰਨ ਵਾਲਾ ਵੀ ਬੰਦਾ ਗਲਤ ਆ। ਉਹ ਜਿੱਥੋਂ ਜਿਹੜੀ ਹੈਗੀ ਆ ਉਹ ਸਾਈਟ ਹੈਗੀ ਆ, ਉਹ ਸਾਈਟ 'ਤੇ ਵੀ ਉਹ ਚੈਨਲ 'ਤੇ ਅਖਬਾਰਾਂ ਉਹ ਚੈਨਲ 'ਤੇ ਰਜਿਸਟਰ ਨਹੀਂ ਹੋ ਸਕਦੀਆਂ। ਇਹਨਾਂ ਦੇ ਭਾਰਤ ਸਰਕਾਰ ਵੱਲੋਂ ਜਿਹੜੇ ਮਹਿਕਮੇ ਬਣਾਏ ਹੋਏ ਆ।
ਜੀ, ਮੇਰਾ ਹੁਣ ਆਖਰੀ ਸਵਾਲ, ਸਾਡੇ ਚੈਨਲ ਥਰੂ ਜਿਹੜੇ ਪੱਤਰਕਾਰਾਂ ਨੂੰ ਮਾਈਕ ਫੜਨਾ ਨਹੀਂ ਆਉਂਦਾ, ਕਲਮ ਫੜਨੀ ਨਹੀਂ ਆਉਂਦੀ, ਉਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਹੀ ਲੋਕ ਆ ਜਿਨ੍ਹਾਂ ਦੇ ਕਰਕੇ ਸਾਡੇ ਜਿਹੜੇ ਕਿਸ਼ੋਰ ਰਾਜਪੂਤ ਜੀ ਜਿਹੜੇ ਹੈਗੇ ਆ, ਇਹ ਬੜੇ ਮੰਨੇ ਪਰਮੰਨੇ ਪ੍ਰਸਿੱਧ ਪੱਤਰਕਾਰ ਜਿਹੜੇ ਕਪੂਰਥਲੇ ਤੋਂ ਬੇਦਾਗ ਪੱਤਰਕਾਰ ਜਿਹੜੇ ਹੈਗੇ ਆ, ਬਈ ਜਦੋਂ ਉਹ ਜਿਹੜੀ ਮੈਂ ਦੱਸਿਆ ਵੀ ਕਾਲੀਆਂ ਭੇਡਾਂ ਦਾ ਪ੍ਰਵੇਸ਼ ਹੋ ਗਿਆ ਤੇ ਉਹਨਾਂ ਦਾ ਉਹ ਪ੍ਰਵੇਸ਼ ਹੋਣ ਦਾ ਕਰਕੇ ਜੋ ਅੱਜ ਮੀਡੀਆ ਦੀ ਬਦਨਾਮੀ ਹੋ ਰਹੀ ਆ ਫੀਲਡ ਦੇ ਵਿੱਚ, ਜਿਸ ਨਜ਼ਰ ਦੇ ਨਾਲ ਮੀਡੀਆ ਨੂੰ ਦੇਖਿਆ ਜਾ ਰਿਹਾ ਹੈਗਾ, ਤੇ ਇੱਦਾਂ ਦੇ ਜਿਹੜੇ ਇਮਾਨਦਾਰ ਪੱਤਰਕਾਰ ਵੀ ਆ, ਉਹਨਾਂ ਦੇ ਵੀ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਜਿਹੜੀ ਸ਼ਾਨ ਨੂੰ ਢਾਹ ਲੱਗੀ ਹੈਗੀ ਆ। ਤੇ ਉਹੀ ਲੋਕ ਹੈਗੇ ਆ, ਉਹਨਾਂ ਨੂੰ ਮਾਈਕ ਹੀ ਫੜਨਾ ਆਉਂਦਾ, ਉਹਨਾਂ ਨੂੰ ਤਾਂ ਗੱਲ ਵੀ ਨਹੀਂ ਕਰਨੀ ਆਉਂਦੀ। ਤੇ ਆਪਣੇ ਪੱਤਰਕਾਰ ਜਿਹੜਾ ਵਰਗ ਹੈਗਾ, ਲੋਕ ਬੜੀ ਆਸ ਦੇ ਨਾਲ ਪੋਲੀਟੀਕਲ ਪਾਰਟੀਆਂ ਦੇ ਲੋਕ ਜਿਹੜੇ ਪੱਤਰਕਾਰਾਂ ਦੇ ਕੋਲ ਆਇਆ ਕਰਦੇ ਸੀ ਵੀ ਇਹ ਕੋਈ ਸਾਡੇ ਕੰਮ ਕਰਾਉਣਗੇ, ਇਹ ਜਿਹੜੇ ਪੱਤਰਕਾਰ ਜਿਹੜੇ ਲੋਕ ਆ ਉਹ ਸਿਆਣੇ ਹੁੰਦੇ ਆ, ਵੀ ਲੋਕਾਂ ਨੂੰ ਰਾਹ ਪਾਉਂਦੇ ਆ। ਤੇ ਪਿਛਲੇ ਸਮੇਂ ਤੋਂ ਤੁਸੀਂ ਦੇਖੋ ਵੀ ਪੱਤਰਕਾਰਾਂ ਦੇ ਗਰੁੱਪ ਕਿੰਨੇ ਬਣ ਗਏ। ਪੱਤਰਕਾਰ ਵੀ ਪੋਲੀਟੀਕਲ ਪਾਰਟੀਆਂ ਵਾਂਗੂ ਵੀ ਦੱਸੋ ਅਸੀਂ ਇਲੈਕਸ਼ਨਾਂ ਲੜਨੀਆਂ, ਵੀ ਜਦੋਂ ਸਾਨੂੰ ਕੋਈ ਲਾਲਚ ਹੀ ਨਹੀਂ ਤਾਂ ਫਿਰ ਸਾਨੂੰ ਵੱਖਰੇ ਵੱਖਰੇ ਗਰੁੱਪ ਬਣਾਉਣ ਦੀ ਕੀ ਲੋੜ ਆ? ਤੇ ਉਹਦੇ ਲਈ ਵੀ ਉਹ ਲੋਕ ਜ਼ਿੰਮੇਵਾਰ ਆ ਜਦੋਂ ਜੇ
ਕਹਿਣਾ ਚਾਹੁੰਦੇ ਹੋ ਪੱਤਰਕਾਰ ਬਾਰੇ?
ਸਾਰਿਆਂ ਨੂੰ ਪਹਿਲਾਂ ਨਮਸਕਾਰ। ਜੋ ਵੀ ਅੱਜ ਸਵਾਲ ਜਵਾਬ ਹੋਏ ਆ, ਪੱਤਰਕਾਰਾਂ ਦਾ ਅਸਲ ਤੇ ਰਸੂਖ ਪਬਲਿਕਲੀ ਪ੍ਰਸ਼ਾਸਨ ਦੇ ਵਿੱਚ ਕਿਉਂ ਘਟਦਾ ਜਾਂਦਾ? ਸੋ ਮੇਰਾ ਦੇਖਣਾ ਜਾਣਨਾ ਇਹ ਆ ਕਿ UPI ਸੰਦੇਸ਼ ਦਾ ਮੈਂ ਡਿਪਟੀ ਬਿਊਰੋ ਚੀਫ ਦੇ ਅਹੁਦੇ ਤੇ ਕੰਮ ਕਰਦਾ। UPI ਸੰਦੇਸ਼ ਦੇ ਪੱਤਰਕਾਰ, ਆਜ਼ਾਦ ਜਰਨਲਿਜ਼ਮ ਦੇ ਨਾਲ ਜੁੜੇ ਹੋਏ ਸਾਰੇ ਪੱਤਰਕਾਰ, ਮੇਰਾ ਮੰਨਣਾ ਤੇ ਦੇਖਣਾ ਹੈ ਕਿ ਸਾਡਾ ਕੋਈ ਵੀ ਪੱਤਰਕਾਰਾਂ ਦਾ ਅਸਲ ਤੇ ਰਸੂਖ ਨਹੀਂ ਘਟਿਆ। ਕਿਉਂ? ਕਿਉਂਕਿ ਅਸੀਂ ਪ੍ਰਸ਼ਾਸਨ ਦੇ ਵਿੱਚ ਜਾਂਦੇ ਹਾਂ, ਸਰਕਾਰੀ ਦਰਬਾਰੇ ਜਾਂਦੇ ਹਾਂ, ਟੂ the point ਜੋ ਕੰਮ ਹੁੰਦਾ ਆ, ਜੋ ਗੱਲ ਹੁੰਦੀ ਆ, ਉਸ ਮੁਤਾਬਕ ਅਸੀਂ ਜਾਂਦੇ ਹਾਂ ਤੇ ਸਾਡੀ ਸੁਣਵਾਈ ਹੁੰਦੀ ਆ। ਅਸਲ ਤੇ ਰਸੂਖ ਉਹਨਾਂ ਪੱਤਰਕਾਰਾਂ ਦਾ ਘਟਿਆ ਹੋ ਸਕਦਾ ਆ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਜਾਂ ਸਰਕਾਰੀ ਦਰਬਾਰੇ ਜਾਂਦੇ ਆ ਤੇ ਸਰਕਾਰਾਂ ਦੀ, ਅਫਸਰਾਂ ਦੀ ਉਹ ਸਿਰਦਰਦੀ ਦਾ ਕਾਰਨ ਬਣਦੇ ਆ। ਇੱਕ ਗੱਲ ਹੋਰ, ਕਈ ਵਾਰੀ ਡਾਕਟਰ ਬਾਵਾ ਜੀ ਨੇ ਇਹ ਗੱਲ ਕੀਤੀ ਆ ਤੇ ਆਪਣੇ ਪੱਤਰਕਾਰਾਂ ਨੂੰ ਐਪਰੀਸ਼ੀਏਟ ਕੀਤਾ ਆ ਤੇ ਬਾਕੀਆਂ ਨੂੰ ਅਵੇਅਰ ਕੀਤਾ ਆ ਕਿ UPI ਸੰਦੇਸ਼ ਦੇ ਪੱਤਰਕਾਰ ਤੇ ਆਜ਼ਾਦ ਜਰਨਲਿਜ਼ਮ ਦੇ ਨਾਲ ਜੁੜੇ ਹੋਏ ਸਾਰੇ ਪੱਤਰਕਾਰ ਆਪਣੇ ਆਪਣੇ ਅੱਛੇ ਕਾਰੋਬਾਰੀ ਆ। ਉਹ ਪੱਤਰਕਾਰੀ ਤੇ ਇੱਕ ਸੇਵਾ ਆ, ਇੱਕ ਸ਼ੌਂਕ ਆ, ਜਿਹੜਾ ਇਹਨੂੰ ਆਪਣਾ ਕਿੱਤਾ ਬਣਾ ਕੇ ਚੱਲਦਾ ਆ, ਉਹਦੇ ਕੋਲ ਬਹੁਤ ਵਾਰੀ ਗਲਤੀਆਂ ਹੁੰਦੀਆਂ ਆ, ਉਹ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦਾ ਆ, ਚਾਹੇ ਉਹ ਮੈਂ ਪੱਤਰਕਾਰਾਂ ਦੇ ਰਿਲੇਟਡ DPR ਸਾਹਿਬ ਜਾਂ ਕੋਈ ਹੋਰ ਅਫਸਰ ਦੀ ਹਾਂਜੀ ਹਜ਼ੂਰ ਜ਼ਿਆਦਾ ਕਰਦੇ ਆ, ਤੇ ਉਹਨਾਂ ਦਾ ਇਹ ਮੈਂ ਉਹ ਕੀ ਜ਼ਿਆਦਾ ਬੋਲਣਾ ਜੋ ਵੀ ਉਹਨਾਂ ਦੀ ਸੁਣਵਾਈ ਜ਼ਿਆਦਾ ਹੁੰਦੀ ਆ, ਇੱਦਾਂ ਦਾ ਕੁਛ ਨਹੀਂ ਆ। ਠੀਕ ਹੈ, ਅਫਸਰ ਜ਼ਰੂਰ ਇਹ ਗੱਲ ਸੁਣਨ ਦੇ ਵਿੱਚ ਮਿਲੀ ਆ ਕਿ DPRO ਸਾਹਿਬ ਨੇ ਕੁਛ ਚੁਗਿੰਦੇ ਲੋਕਾਂ ਦੇ, ਜਿਹੜੇ ਕਿ ਉਹਨਾਂ ਦੇ ਮੱਥੇ ਲੱਗਦੇ ਆ, ਉਹਨਾਂ ਦੇ ਕਾਰਡ ਬਣਾਏ, ਜਦ ਕਿ ਜੇ ਮੇਰੇ ਕੋਲ UPI ਸੰਦੇਸ਼ ਦਾ ਕਾਰਡ ਆ, 30 ਸਾਲ ਤੋਂ ਪੰਜਾਬੀ ਅਖਬਾਰ ਅਸੀਂ ਚਲਾ ਰਹੇ ਹਾਂ ਤੇ ਸਾਨੂੰ ਹੋਰ ਕੋਈ ਕਾਰਡ ਦੀ ਜ਼ਰੂਰਤ ਨਹੀਂ ਆ। ਤੇ ਵੈਸੇ ਸਾਡਾ ਸਾਰਿਆਂ ਦਾ ਰਾਈਟ ਬਣਦਾ ਆ ਕਿ ਕਿਸੇ ਨੂੰ ਵੀ, ਕਿਸੇ ਵੀ ਅਫਸਰ ਨੂੰ, ਕਿਸੇ ਵੀ ਪੱਤਰਕਾਰ ਨਾਲ ਕਾਣੀ ਵੰਡ ਨਹੀਂ ਕਰਨੀ ਚਾਹੀਦੀ, ਚਾਹੇ ਉਹ ਉਹਨਾਂ ਦੇ ਮੱਥੇ ਲੱਗਦਾ ਜਾਂ ਨਹੀਂ ਲੱਗਦਾ। ਜਦੋਂ ਪਤਾ ਆ ਕਿ UPI ਸੰਦੇਸ਼ ਤੋਂ ਇਹ ਬੰਦਾ ਆਇਆ ਆ ਜਾਂ ਅਜ਼ਾਦ ਜਰਨਲਿਸਟ ਕਲੱਬ ਤੋਂ ਇਹ ਬੰਦਾ ਆਇਆ, ਤੇ ਉਹਨਾਂ ਨੂੰ ਉਹ ਕਾਰਡ ਇਸ਼ੂ ਕਰਨੇ ਚਾਹੀਦੇ ਸੀ। ਇਹ ਕਾਰਡ ਇਸ਼ੂ ਕਿਉਂ ਨਹੀਂ ਕੀਤੇ? ਇਸ ਮੀਟਿੰਗ ਤੋਂ ਬਾਅਦ ਅਸੀਂ DPR ਸਾਹਿਬ ਕੋਲ ਜਾਵਾਂਗੇ ਤੇ ਉਹਨਾਂ ਕੋਲ ਬਹੁਤ ਹੀ ਰਿਸਪੈਕਟਫੁਲੀ ਸ਼ਬਦਾਂ ਦੇ ਨਾਲ ਉਸ ਚੀਜ਼ ਦਾ ਜਵਾਬ ਲਵਾਂਗੇ। ਸਾਰਿਆਂ ਨੂੰ ਧੰਨਵਾਦ, thank you.
ਤੇ ਮੈਂ ਥੋੜ੍ਹਾ ਵੀ ਦੇਖੋ, ਮੈਂ ਜਿਵੇਂ ਪਹਿਲਾਂ ਬੋਲ ਕੇ ਗਿਆ ਵੀ ਮੈਂ ਅਖਬਾਰ ਚਲਾਉਣੀ ਆ ਤਾਂ ਮੈਂ ਉਹਦੇ ਰੂਲ ਐਂਡ ਰੈਗੂਲੇਸ਼ਨ ਬਣਾਉਣੇ ਆ। ਹਰ ਡਿਪਾਰਟਮੈਂਟ ਦੇ ਕੋਈ ਰੂਲ ਐਂਡ ਰੈਗੂਲੇਸ਼ਨ ਹੁੰਦੇ ਆ। ਵੀ ਹੋ ਸਕਦਾ ਵੀ ਜਿਹੜੇ ਹੈਗੇ ਆ ਆਪਣੇ DPO ਸਾਹਿਬ ਦੀ ਗੱਲ ਹੁਣ ਤੁਹਾਡੇ ਤੋਂ ਸੁਣਨ ਨੂੰ ਆਈ ਆ ਵੀ ਮੰਨ ਲਓ ਵੀ ਅਗਰ ਮੇਰੇ ਕੋਲ ਦਸਤਾਵੇਜ਼ ਪੂਰੇ ਹੈਗੇ ਆ ਤੇ DPRO ਸਾਹਿਬ ਮੇਰਾ ਕਾਰਡ ਰੋਕ ਨਹੀਂ ਸਕਦੇ। ਹੋ ਸਕਦਾ ਮੇਰੇ ਕੋਲ ਦਸਤਾਵੇਜ਼ ਹੀ ਨਾ ਪੂਰੇ ਹੋਣ ਜੋ ਉਹਨਾਂ ਨੂੰ ਚਾਹੀਦੇ ਹੋਣ, ਅਸੀਂ ਐਵੇਂ ਰੋਸ ਕਰੀ ਜਾਈਏ। ਤੇ ਸਾਨੂੰ ਇਹ ਵੀ ਦੇਖਣਾ ਪਊਗਾ ਵੀ ਜਿਹੜੇ ਲੋਕ ਨਿਰਾਸ਼ ਆ ਜਾਂ ਕੋਈ ਜਿਹੜੇ ਪੱਤਰਕਾਰ ਨਿਰਾਸ਼ ਆ, ਕਿ ਉਹ ਸਰਕਾਰ ਦੀ ਮਹਿਕਮੇ ਦੇ ਡਿਪਾਰਟਮੈਂਟ ਦੇ ਜੋ ਦਸਤਾਵੇਜ਼ ਚਾਹੀਦੇ ਆ ਉਹਨਾਂ ਕੋਲ ਹੈ, ਉਹ ਪੂਰੇ ਮੁਹੱਈਆ ਕਰਾ ਸਕਦੇ ਆ, ਜਾਂ ਸਾਡੇ ਕੋਲ ਦਸਤਾਵੇਜ਼ ਹੀ ਹੈ ਨਹੀਂ ਤੇ ਅਸੀਂ ਐਵੇਂ ਰੋਸ ਕਰੀ ਜਾਈਏ। ਕਿਉਂਕਿ ਉਹ ਜੋ ਵੀ ਉਹਦਾ ਕੋਈ ਰੂਲ ਐਂਡ ਰੈਗੂਲੇਸ਼ਨ ਹੋਊਗੀ, ਉਹਦੇ ਵਿੱਚ ਕੋਈ ਦਸਤਾਵੇਜ਼ ਵੀ ਤਾਂ ਲੈਂਦੇ ਆ ਨਾ। ਤੇ ਸਾਨੂੰ ਇਹ ਵੀ ਦੇਖਣਾ ਪਊਗਾ ਵੀ ਇੱਥੇ ਅਧੂਰਾ ਕੰਮ ਕਿੱਥੇ ਰਹਿ ਗਿਆ।
ਤੇ ਮੇਰਾ ਇੱਕ ਆਖਰੀ ਸਵਾਲ ਇਹ ਹੈ ਡਾਕਟਰ ਸਾਹਿਬ ਕਿ ਜਿੱਦਾਂ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਹੈ ਆਪਣਾ ਤੁਹਾਡਾ, ਠੀਕ ਹੈ ਜੀ, ਜਿਹਦੇ ਕਿਸ਼ੋਰ ਰਾਜਪੂਤ ਜੀ ਪ੍ਰਧਾਨ ਆ। ਹੁਣ ਜੇ ਮੰਨ ਲਓ ਇਹਨਾਂ ਦੀ ਯੂਨੀਅਨ ਦਾ ਕੋਈ ਬੰਦਾ, ਕੋਈ ਪੱਤਰਕਾਰ ਗਲਤ ਕੰਮ ਕਰਦਾ ਫੜਿਆ ਗਿਆ, ਉਹਦੇ ਬਾਰੇ ਤੁਸੀਂ ਕੀ ਐਕਸ਼ਨ ਲਓਗੇ?
ਦੇਖੋ, ਪ੍ਰੈਸ ਕਲੱਬ ਚੱਲਦੇ ਨੂੰ ਵੀ ਕਾਫੀ ਚਿਰ ਹੋ ਗਿਆ। ਸਾਡੇ ਵਾਲੀ ਜਿਹੜੀ ਆ ਸੈਮ ਜੀ ਨੇ ਵਾਰ-ਵਾਰ ਨਾਂ ਲਿਆ, ਪੰਜਾਬੀ ਯੂਕੇ ਸੰਦੇਸ਼ ਅਖਬਾਰ ਚੱਲਦੀ ਨੂੰ ਵੀ 30 ਸਾਲ ਹੋ ਗਿਆ ਹੈ। ਤੇ ਅੱਜ ਤੱਕ ਸਾਡੀ ਇਹ ਜਥੇਬੰਦੀ ਜਾਂ ਸਾਡੇ ਅਖਬਾਰ ਦੇ ਜਿੰਨੇ ਵੀ ਪੱਤਰਕਾਰ ਕੰਮ ਕਰ ਰਹੇ ਆ, ਸਾਡੇ ਲਈ ਬੜੀ ਮਾਣ ਵਾਲੀ ਗੱਲ ਆ, ਅੱਜ ਤੱਕ ਕਿਸੇ ਤੇ ਕੋਈ ਕਰਪਸ਼ਨ ਦਾ ਦੋਸ਼ ਨਹੀਂ ਲੱਗਾ ਤੇ ਨਾ ਲੱਗੇਗਾ। ਤੇ ਉਹ ਫੜਨ ਫੜਾਉਣ ਵਾਲੀ ਤਾਂ ਬਾਅਦ ਦੀ ਗੱਲ ਆ, ਪਹਿਲੋਂ ਹੀ ਸਾਡੇ ਪ੍ਰਧਾਨ ਜੀ ਚੰਡ ਕੇ ਰੱਖਦੇ ਆ, ਸਮਝਾ ਕੇ ਰੱਖਦੇ ਆ। ਤੇ ਇਹ ਸਾਡੇ ਜਿਹੜੀ ਹੈਗੀ ਆ ਪ੍ਰੈਸ ਕਲੱਬ ਦੇ ਲਈ ਬੜੀ ਮਾਣ ਵਾਲੀ ਗੱਲ ਹੈ।
ਮੇਰੇ ਨਾਲ ਕੈਮਰਾਮੈਨ ਮਦਨ ਲਾਲ।